اسی گاڑی ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਸਾਇੰਸ ਜੋ ਇੱਕ ਵੱਡੀ ਸਫਲਤਾ ਮਿਲੀ ਹੈ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੁੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹਨ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾ ਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਅਨਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਨਿਸ਼ਾਨੀ ਦੇ ਸ਼ੇਡ ਪਟਿਆਲਾ ਪੁਲਿਸ ਅਪਰਾਧੀਆਂ ਤੇ ਅਗੇਂਸਟ ਜਿਹੜੀ ਹੈ ਸਖਤੋ ਸਖਤ ਕਾਰਵਾਈ ਕਰਦੀ ਹੈ ਅ ਇਸੇ ਘੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲੈਂਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਚਾਰਜ ਮੋਡਲ ਟਾਊਨ ਰਣਜੀਤ ਸਿੰਘ ਬੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਭੌਂ ਚੋਗਿਆ ਉੱਥੇ ਲਗਾ ਲਗਾਇਆ ਹੋਇਆ ਸੀਗਾ ਉਹਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੁੰਗਰ ਮੜੀਆਂ ਉੱਥੇ ਇੱਕ ਨਾਮਾ ਣੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹੈ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮੰਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾ ਣੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ 1 32 ਬੋਰ ਪਿਸਤਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮਸ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆ ਰਿਕਵਰ ਹੋਏ ਹੈ ਤੇ ਇੱਕ ਹੋਰ ਦੇਸੀ ਕਟਾ 15 12 ਬੋਲ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀ ਹੈਗਾ ਜਿਹੜੀ ਰਿਹਾਈਸ਼ ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਹਨ ਇਹਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿੱਚੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਹਨਾਂ ਦਾ ਪੁਲਿਸ ਰਿਮਾਂਡ ਅਜ ਤੱਕ ਸੀਗਾ ਇਹ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ-ਕਿਝ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਹਨ ਅਭੀ ਤੋ ਇਹ ਬੈਕਪਰਨ ਦਾ ਜੋ ਲਿਚਿਤ ਪੁਆਇੰਟ ਜਿਹੜਾ ਜਿਹੜਾ ਦਿੱਲੀ ਦਾ ਅਥਮੋਰਿਅਮ ਤੋਂ ਕਿੰਨੂ ਟੈਕਿੰਗ ਚੱਲ ਰਹੀ ਹੈ ਕਿ ਇਸ ਕੋਲ ਲਾਇਸਨ ਵੀ ਕੁਝ ਰੈਕਨ ਬੰਡ ਬੜਾ ਜੀ ਪੰਜਾਬ ਦੇ ਤੋਂ ਬੜਾ ਬੜਾ ਰੇਪਨ ਆ ਰਹੇ ਨੇ ਕਿ ਇਹ ਉੱਚ ਤੱਕ ਕੀ ਲਿਚਿਤ ਚੱਲ ਰਹੀ ਹੈ ਦੇ ਦਿੱਲੀ ਪੁਲਿਸ ਨੂੰ ਵੀ ਕੰਪਨੀ ਤੱਕ ਕੋਲ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਐਸਟੈਬਲਿਸ਼ ਕਰ ਰਹੇ ਹਾਂ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨਾਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਆ ਠੀਕ ਉਹ ਅਸੀਂ ਪੁੱਛਕਿਛ ਕਰ ਰਹੇ ਹਾਂ ਜੀ ਜੈਸੇ ਹੀ ਸਾਨੂੰ ਪਤਾ ਚਲਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਾਂਗੇ ਪਹਿਲੇ ਦੋ ਬੰਦੇ ਰਸਟ ਹਾਂਜੀ ਫਿਲਹਾਲ ਦੋ ਬੰਦੇ ਰਸਟ ਨੇ ਜੋ ਪਿਛਲੀ ਵਾਰ ਫੜੇਗੇ ਉਸਦੀ ਮੋਟਰਸਾਈਕਲ ਦੀ ਰਿਕਵਰੀ ਹੋਏਗੀ ਉਹ ਵੀ ਬਾਰਲੇ ਸਟੇਟ ਨੇ ਇਹ ਉਹਦੇ ਨਾਲ ਹੀ ਕੁੜੇ ਉਹਨਾਂ ਦਾ ਹੈਗਾ ਇਹਨਾਂ ਦੇ ਨਾਲ ਤਾਲਮੇਲ ਹੈਗਾ ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਦੇ ਵਿੱਚ ਚੱਲ ਰਿਹਾ ਹੈ ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇ ਦੁਆਰੇ ਵੀ ਇਹਨਾਂ ਨੂੰ ਜੱਭੀ ਮੌਕਾ ਲੱਗਦਾ ਹੈ ਰੇਕੀ ਕਰਦੇ ਸੀਗੇ ਅਭੀ ਉਹਦਰ ਨਿਸ਼ਾਨਾ ਦੇਖੋ ਬੇਸਿਕਲੀ ਚੋਰ ਹੈ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਆ ਤੋ ਮੋਡਸ ਆਪ੍ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਬੈਕਗ੍ਰਾਉਂਡ ਇਹਨਾਂ ਦਾ ਜਿ세 ਮੈਨੇ ਦੱਸਿਆ ਸਾਹਿਲਪ੍ਰੀਤ ਦੇ ਉੱਪਰ ਪਹਿਲੇ ਹੀ ਦੋ ਪਰਚੇ ਆ ਗਏ ਲੜਾਈ ਝਗੜੇ ਲੁੱਟਖੋ ਦੇ ਡਕੈਤੀ ਦੇ ਪਰਚੇ ਹੈ ਹਰਿਆਣਾ ਅਤੇ ਸਮਾਣਾ ਵਿੱਚ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੈ ਇਹ ਰੈਡ ਵਾਲੀ ਵੀ ਜਿਹੜੀ ਸਿਟੀ ਸਮਾਣਾ ਇੱਕ ਜਿਸ ਮੈਨੇ ਦੱਸਿਆ ਇੱਕ सदर ਸਮਾਣਾ ਏਰੀਆ ਦਾ ਹੈ ਇਹ ਦੋਨੋਂ ਆਪਸੇ ਵਿਚਕੇ ਦੇ ਹੋ ਇਹ ਪਾਰਟਨਰ ਸੀਗੇ ਜੀ ਜਿਹੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਹੈ ਉਮਰ ਕਿੰਨੀ ਇੱਕ ਸਾਇਲ ਪ੍ਰੀਤੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਨਾਟ ਮਚ ਜ਼ਿਆਦਾ ਐਜੂਕੇਟਡ ਨਹੀਂ ਹੈਗੇ ਜਿਹੜੇ ਵਪਨ ਦੇ ਵਿੱਚ ਇਹ ਖਰੀਦੇ ਆ ਵੇਚਦੇ ਸੀ ਇਹ ਕਿੰਨੇ ਤੱਕ ਕੀ ਰਿਹਾ ਨੋ ਇਹ ਅਸੀਂ ਪੁੱਛਗਿਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਇਹ ਕੰਮ ਕਰਦੇ ਸੀਗੇ ਤੇ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਇਸ ਦੇ ਉੱਤੇ ਅਫਰਾਦੀ ਨੇ ਪੁੱਛ ਲਿਆ ਕਿਤਾ ਉਹੀ ਅਸੀਂ ਕਰ ਰਹੇ ਹਾਂ ਜੀ ਉਹੀ ਦੱਸ ਰਹੇ ਹਾਂ ਕਿ ਹੋਰ ਵੀ ਅਸੀਂ ਡਿਮਾਂਡ ਲਵਾਂਗੇ ਤੇ ਹੋਰ ਕੁਝ-ਕੁਝ ਕਰਕੇ ਹੋਰ ਪੁਲਾਸੇ ਕਰਾਂਗੇ ਇਹ ਰਿਕਵਰੀ ਹੋਈ ਹੈ ਦੋਸ਼ਾ ਮੁਕਤਾਈ ਕੋ ਵੀ ਇਹ ਕਿਤੋਂ ਪਟਿਆੜਾ ਹੋਈ ਹੈ ਜਾਂ ਵੱਖ-ਵੱਖਾਂ ਦੇ ਕੋਈ ਹੋਰ ਸੀ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਣੀ ਆਪਾਂ ਟਰੇਸ ਕਰ ਕੀਤੀ ਹੋਈ ਹੈ ਇਹ ਜ਼ਿਆਦਾਤਰ ਪਟਿਆੜੇ ਦੀ ਹੈਗੀਆਂ ਬਟੋਰ ਵਾਲੇ ਦੁਆਰੇ ਵੀ ਇਹ ਕਰਦੇ ਸੀਗੇ ਕੋਈ ਪੱਕਾ ਜਣਾ ਵੀ ਪਤਾ ਲੱਗਿਆ ਸਰ ਕਿੱ ਇਹ ਆਊਟ ਆਫ ਸਟੇਟ ਜਿ세 ਮੈਨੇ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰੀ ਸਟੇਟਸ ਵੀ ਕਿ ਸਪਲਾਈ ਕਰਦੇ ਸੀਗੇ ਜਿਤਨੇ ਫੜੇਗੇ ਉਦਨੇ ਹੀ ਚੋਰੀ ਦੀ ਮਨਸ਼ਾ ਨਾਲ ਐਸੀ ਜਾਂ ਵਰਤਨ ਕਿਸੇ ਨੂੰ ਡੈਲੋਗਰ ਕਰਨਾ ਐਸੀ ਜਾਂ ਵੇਚਣਾ ਐਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਹੋ ਗਰੇ ਸੀਗੇ ਤੇ ਮੁਕਬਰ ਖਾਸ ਦੀ ਇਨਫੋਰਮੇਸ਼ਨ ਦੇ ਅਸੀ ਐਕਟ ਕੀਤਾ ਇਹ ਕੀ ਨਸ਼ਾ ਕਰਨ ਦੇ ਆਤੀ ਤੇ ਅਸ਼ੇਦ ਆ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸਟ ਪਬਲੀ ਕਰਦੇ ਹੋਗੇ ਇਸ ਤਰ੍ਹਾਂ ਦਾ ਪਿਸਤਲ ਵਗੈਰਾ ਉਹ ਤਾਂ ਬ੍ਰਾਹਮੋ ਦੇ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੋ ਸਕਦਾ ਹੈ ਜੀ ਅਸੀਂ ਲੁਕ ਆਫਟਰ ਕਰ ਰਹੇ ਹਾਂ ਉਸ ਪਤਾ ਜਲਦੇ ਤੋਂ ਸਾਂਝੀ ਕਰਾਂਗੇ ਤੁਹਾਨੂੰ ਰਿਮਾਰਟ ਵੀ ਮਿਲਿਆ ਇਹਨਾਂ ਦਾ 3 ਦਿਨਾਂ ਦਾ ਰਿਮਾਰਟ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਰਟ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ